ਸ਼ਿਗੁਰ ਵਿਦਾਸ ਮਹਾਰਾਜ ਕੀ ਬੋਲੇ ਸੋ ਨਿਰਪੈ ਸਤਗੁਰ ਸੁਆਮੀ ਸਰਵੰਦਾਸ ਮਹਾਰਾਜ ਅਮਰ ਸ੍ਰੀ ਸੰਤ ਰਾਮਾਨੰਦ ਮਹਾਰਾਜ ਕੀ ਸਰਪੇਖ ਭਗਵਾਨ ਕੀ ਜੈ ਆਦਰਨੀਏ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਗਰੀਬਾਂ ਦੇ ਮਸੀਹਾ ਚਾਰਾਂ ਯੁੱਗਾਂ ਦੇ ਮਾਲਕ ਅਮਰਤ ਬਾਣੀ ਦੇ ਰਚੇਤਾ ਗੁਰੂਆਂ ਦੇ ਗੁਰੂ ਧੰਤਨ ਸਾਹਿਬ ਸਤਗੁਰੂ ਰਵਿਦਾਸ ਮਹਾਰਾਜੀ ਸਾਗੁਰਾਂ ਦੇ ਪਾਵਨ ਆਸ਼ੀਰਵਾਦ ਦੇ ਨਾਲ ਸ੍ਰੀ ਗੁਰੂ ਰਵਿਦਾਸ ਮੰਦਰ ਚਰਨ ਛੋਪਾ ਪ੍ਰਾਪਤ ਅਰਤੀ ਚੱਕ ਹਕੀਮ ਵਿਖੇ ਜੋ ਕਿ ਅੱਜ ਦਰਬਾਰ ਸਾਹਿਬ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉੱਥੇ ਦੇ ਜਥੇਦਾਰ ਸਾਹਿਬ ਵੱਲੋਂ ਇੱਕ ਲੈਟਰ ਕੱਢਿਆ ਗਿਆ ਹੈ ਜਿਸ ਦੇ ਨਾਲ ਸਮੂਹ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਮੰਨਣ ਵਾਲੀਆਂ ਸੁਭਾਵਾ ਸਮੁੱਚਾ ਸੰਤ ਸਮਾਜ ਉਹ ਕੇਵਲ ਪੰਜਾਬ ਚ ਹਰਿਆਣਾ ਜਾਂ ਭਾਰਤ ਵਰਸ਼ ਦੀਆਂ ਨਹੀਂ ਪੂਰੇ ਵਿਸ਼ਵ ਭਰ ਦੀਆਂ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਦੇ ਦਿਲਾਂ ਨੂੰ ਅੱਜ ਠੇਸ ਲੱਗੀ ਹੈ ਜੇ ਸਥਾਨ ਤੋਂ ਅੱਜ ਤੱਕ ਮਾਨਵਤਾ ਨੂੰ ਜੋੜਨ ਦਾ ਕਾਰਿਆ ਕੀਤਾ ਗਿਆ ਜੇ ਸਥਾਨ ਤੋਂ ਅੱਜ ਤੱਕ ਜੋ ਵੀ ਆਵਾਜ਼ ਆਈ ਹੈ ਉਸ ਦੇ ਨਾਲ ਸਭਨਾਂ ਦੇ ਦਿਲਾਂ ਨੂੰ ਠੰਡਕ ਮਹਿਸੂਸ ਹੋਈ ਹੈ ਸ਼ਾਂਤੀ ਦਾ ਪੈਗਾਮ ਦਿੱਤਾ ਗਿਆ ਹੈ ਔਰ ਅਬਲੱਲਾ ਨੂਰ ਪਾਇਆ ਕੁਦਰਤ ਕੇ ਸਭੰਦੇ ਏਕ ਨੂਰ ਤੇ ਸਭ ਜਾਗ ਉਪਜਿਆ ਕੌਣ ਭਲੇ ਕੋ ਮੰਦੇ ਅੱਜ ਪਹਿਲੀ ਵਾਰ ਉਸ ਸੰਸਥਾਨ ਤੋਂ ਗੁਰੂ ਰਵਿਦਾਸ ਨਾਮ ਲੈਵਾ ਸੰਤਾਂ ਲਈ ਖਾਸ ਕਰ ਸਾਡੇ ਜਗਤ ਗੁਰੂ ਸਤਗੁਰੂ ਰਵਿਦਾਸ ਜੀ ਮਹਾਰਾਜ ਉਸ ਰਹਿਬਰ ਦੇ ਜਿਨ੍ਹਾਂ ਨੂੰ ਸੰਤਾਂ ਦੇ ਵਿੱਚੋਂ ਸੰਤ ਸ਼ਰੋਮਣੀ ਗੁਰੂਆਂ ਦੇ ਗੁਰੂ ਜਗਤ ਗੁਰੂ ਸਤਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੂੰ ਸਤਕਾਰ ਦੇਣ ਦੇ ਵਿੱਚ ਗੁਰੂਆਂ ਦੇ ਵੱਲੋਂ ਕਿਤੇ ਵੀ ਕਮੀ ਨਹੀਂ ਰਹੀ ਹੈ ਪਹਿਲੀ ਪਾਸ਼ਾਹੀ ਸਤਗੁਰੂ ਨਾਨਕਦੇਵ ਜੀ ਮਹਾਰਾਜ ਜੋ ਸਵੈਮ ਚੱਲ ਕੇ ਕਾਸ਼ੀ ਬਨਾਰਸ ਦੀ ਧਰਤੀ ਵੱਲ ਗਏ ਅੱਜ ਆਪਾਂ ਕਾਸ਼ੀ ਬਨਾਰਸ ਜਾਣਾ ਹੋਵੇ ਫਲਾਈਟ ਜਾਂਦੀ ਹੈ ਟ੍ਰੇਨ ਜਾਂਦੀ ਹੈ ਗੱਡੀਆਂ ਨੇ ਲੇਕਿਨ ਫਿਰ ਵੀ ਬੰਦਾ ਫਲਾਈਟ ਦਾ ਆਰਮਦਾਇਕ ਸਫਰ ਆ ਫਿਰ ਵੀ ਥਕਾਵਟ ਮਹਿਸੂਸ ਕਰਦਾ ਹੈ ਹਜ਼ਾਰਾਂ ਰੁਪਏ ਲਗਾ ਕੇ ਜਾਂਦਾ ਹੈ ਇੰਨੀਆਂ ਪਰੇਸ਼ਾਨੀਆਂ ਧਾਰਨ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਪਹੁੰਚਦੇ ਆ ਲੇਕਿਨ ਬਲਿਹਾਰ ਜਾਂਨੇ ਆ ਤਨ ਤਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਵੈਮ ਪੈਦਲ ਚੱਲ ਕਰਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਉਹਨਾਂ ਨੇ ਉਸ ਅਸਥਾਨ ਤੋਂ ਸਤਗੁਰਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਲਿਆ ਕਰਕੇ ਸਾਰੇ ਮਹਾਪੁਰਸ਼ਾਂ ਦੀ ਬਾਣੀ ਨੂੰ ਇਕੱਤਰ ਕਰਕੇ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿਰਜਣਾ ਕੀਤੀ ਹੈ ਔਰ ਸਮੁੱਚੀ ਰਵਿਦਾਸੀਆ ਕੌਮ ਜਿੱਥੇ ਜਗਤ ਗੁਰੂ ਸਤਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਰਹਿਬਰ ਨੇ ਜਿਨ੍ਹਾਂ ਦਾ ਅਸੀਂ ਸਤਕਾਰ ਨਾਲ ਸਿਰ ਝੁਕਾਉਨੇ ਆ ਉਥੇ ਅਸੀਂ ਅੱਜ ਤੱਕ ਸਾਰੇ ਮਹਾਂਪੁਰਸ਼ਾਂ ਦਾ ਅਦਬ ਸਤਕਾਰ ਕੀਤਾ ਹੈ ਸਭਨਾ ਦੇ ਚਰਨਾਂ ਦੇ ਵਿੱਚ ਸੀਸ ਝੁਕਾਇਆ ਹੈ ਜਿੱਥੇ ਅਸੀਂ ਜਗਤ ਗੁਰੂ ਸਤਗੁਰੂ ਰਵਿਦਾਸ ਜੀ ਮਹਾਰਾਜ ਸਤਗੁਰ ਜੀ ਦਾ ਨਾਮ ਬੜੇ ਅਦਬ ਨਾਲ ਬੜੇ ਸਤਕਾਰ ਦੇ ਨਾਲ ਉਚਾਰਨ ਕਰਦੇ ਹਾਂ ਉਥੇ ਸਾਰੇ ਮਹਾਂਪੁਰਸ਼ਾਂ ਦਾ ਨਾਮ ਅਸੀਂ ਬੜੇ ਅਦਬ ਸਤਕਾਰ ਨਾਲ ਲੈਂਦੇ ਹਾਂ ਸਮੇਂ-ਸਮੇਂ ਦੇ ਉੱਤੇ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਦੇ ਉੱਤੇ ਕਦੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਉੱਤੇ ਪੱਗ ਬੰਨ੍ਹ ਦਿੱਤੀ ਜਾਂਦੀ ਹੈ ਕਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਰਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ ਕਦੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਛੇੜਖਾਨੀ ਹੁੰਦੀ ਹੈ ਔਰ ਅੱਜ ਜੋ ਨਵੀਂ ਗੱਲ ਨਿਕਲ ਕੇ ਆਈ ਹੈ ਬਹੁਤ ਹੀ ਨਿੰਦਨੀਏ ਗੱਲ ਹੈ ਦਰਬਾਰ ਸਾਹਿਬ ਦੇ ਜਥੇਦਾਰ ਜਿਨ੍ਹਾਂ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੂੰ ਗੁਰੂਆਂ ਨੇ ਦਰਜਾ ਦਿੱਤਾ ਹੈ ਗੁਰੂਆਂ ਨੇ ਇੰਨਾ ਵੱਡਾ ਅਦਬ ਦਿੱਤਾ ਹੈ ਅੱਜ ਉਸ ਗੱਲ ਤੋਂ ਵੀ ਉੱਪਰ ਉੱਠ ਕੇ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਏ ਨੂੰ ਗੁਰੂ ਕਹਿਣ ਤੋਂ ਇਨਕਾਰ ਕਰ ਦਿੱਤਾ ਇਹ ਕਿਤੇ ਨਾ ਕਿਤੇ ਗੁਰੂਆਂ ਦੀ ਗੱਲ ਨੂੰ ਵੀ ਉਲੱਦਣ ਵਾਲੀ ਗੱਲ ਹੈ ਜਿਸ ਦਾ ਜਰੋਸ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਦੇ ਵਿੱਚ ਹੈ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਨਣ ਵਾਲੇ ਅਨਵਾਈ ਗੁਰੂ ਰਵਿਦਾਸ ਭਾਵਾ ਵੱਡੀ ਗਿਣਤੀ ਦੇ ਵਿੱਚ ਸੰਤ ਸਮਾਜ 71 ਹੋ ਕੇ ਅੱਜ ਮੀਟਿੰਗ ਬੁਲਾਈ ਗਈ ਡੇਰਾ ਸ੍ਰੀ 108 ਸੰ ਸਰਵੰਦਾ ਜੀ ਸਤਖੰਡ ਬੱਲਾ ਦੇ ਗੱਦੀ ਨਿਸ਼ੀਨ ਸਤਿਗੁਰੂ Swami ਨਰਿੰਜਨ ਦਾਸ ਜੀ ਮਹਾਰਾਜ ਗੁਰੂ ਜੀ ਨੇ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਫਰਿਆਦ ਕੀਤੀ ਗਈ ਸਮੁੱਚਾ ਸੰਤ ਸਮਾਜ ਜਿਨ੍ਹਾਂ ਨੇ ਆਪਣੇ ਵਿਚਾਰਾਂ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੱਲ ਕਹੀ ਤੇ ਭਾਈ ਸਤਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਰਹਿਬਰ ਨੇ ਸਾਡੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ 1604 ਦੇ ਵਿੱਚ ਹੋਈ ਲੇਕਿਨ ਉਸ ਤੋਂ ਪਹਿਲਾਂ ਹੀ ਮੀਰਾ ਜੀ ਗੁਰੂ ਰਵਿਦਾਸ ਦੇ ਚਰਨਾਂ ਦੇ ਵਿੱਚ ਗਏ ਔਰ ਉਹਨਾਂ ਨੇ ਆਪਣੀ ਬਾਣੀ ਦੇ ਅੰਦਰ ਲਿਖਿਆ ਗੁਰੂ ਮਿਲਿਆ ਰਵਿਦਾਸ ਜੀ ਦਿਨੀ ਗਿਆਨ ਕੀ ਗੁਟਕੀ ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਚਰਨਾਂ ਦੇ ਵਿੱਚ ਚਾਰੇ ਵਰਨਾ ਦੇ ਲੋਕ ਅਣਗਿਣਤ ਰਾਜੇ ਮਹਾਰਾਜੇ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਡੰਡਵਤ ਹੋਏ ਐ ਵੱਡੇ ਵੱਡੇ ਰਾਜੇ ਮਹਾਰਾਜੇ ਉਸ ਟਾਈਮ ਦੇ ਬਾਦਸ਼ਾਹ ਉਹਨਾਂ ਨੇ ਆਪਣੇ ਸੰਗਾਸ਼ਨ ਛੱਡ ਕਰਕੇ ਗੁਰੂ ਰਵਿਦਾਸ ਮਹਾਰਾਜ ਨੂੰ ਸੰਗਾਸ਼ਣ ਤੇ ਬਿਠਾਇਆ ਔਰ ਆਪ ਉਹਨਾਂ ਦੇ ਚਰਨਾਂ ਦੇ ਵਿੱਚ ਬੈਠਣ ਦਾ ਫਕਰ ਮਹਿਸੂਸ ਕਰਦੇ ਐ। ਤੋਂ ਗੁਰੂ ਪੈਰੀ ਸਾਧ ਸੰਗਤ ਦੀ ਅੱਜ ਅਖਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਸਮੁਤੀ ਗੁਰੂ ਰਵਿਦਾਸ ਨਾਮ ਲੇਵਾ ਸਭਾ ਮਾਂ ਅੱਜ 71 ਹੋਈਆਂ ਨੇ ਕਿ ਭਾਈ ਅਗਰ ਸਾਡੇ ਗੁਰੂਆਂ ਦੇ ਸਰੂਪ ਨਾਲ ਸਾਡੇ ਗੁਰੂਆਂ ਦੇ ਨਾਮ ਦੇ ਨਾਲ ਅਸੀਂ ਤਾਂ ਆਪਣੇ ਗੁਰੂ ਘਰਾਂ ਦੇ ਵਿੱਚ ਆਲਰੇਡੀ ਪਹਿਲੇ ਗੁਰੂ ਸੰਬੋਧਨ ਕਰਦੇ ਆਂ ਗੱਲ ਹੈ ਉਹਨਾਂ ਦੀ ਜਿਹੜੇ ਲੋਕ ਅੱਜ ਉਸ ਗੱਲ ਤੋਂ ਇਨਕਾਰ ਕਰ ਰਹੇ ਆ ਸਾਡੇ ਜਿੰਨੇ ਵੀ ਕਾਰਜਕ੍ਰਮ ਹੈ ਜਿੰਨੇ ਵੀ ਫੰਕਸ਼ਨ ਹੈ ਜਿੰਨਾ ਵੀ ਭੇਖ ਭਗਵਾਨ ਸੰਤ ਸਮਾਜ ਅਸੀਂ ਤਾਂ ਆਲਰੇਡੀ ਗੁਰੂ ਨਹੀਂ ਸਤਗੁਰੂ ਰਵਿਦਾਸ ਜਗਤਗੁਰੂ ਰਵਿਦਾਸ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਉਸ ਦੇ ਨਾਲ ਸਤਿਗੁਰਾਂ ਨੂੰ ਮਾਨ ਸਨਮਾਨ ਅਸੀਂ ਦਿੰਦੇ ਆ ਕਿਉਂ ਕਿ ਕਿਉਂਕਿ ਸਾਡੇ ਰਹਿਬਰ ਹੈ ਸਾਡੇ ਗੁਰੂ ਹੈ ਲੇਕਿਨ ਗੱਲ ਆ ਜਿੱਕੱਤਰ ਅਸੀਂ ਉਹਨਾਂ ਲੋਕਾਂ ਲਈ ਹੋਏ ਆ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਨੂੰ ਇਹ ਗੱਲ ਕਹਿਣ ਤੋਂ ਨਕਾਰ ਕਰ ਦਿੱਤੀ ਹੈ ਕਿ ਗੁਰੂ ਰਵਿਦਾਸ ਜੀ ਮਹਾਰਾਜ ਗੁਰੂ ਨਹੀਂ ਉਹਨਾਂ ਨੂੰ ਬਾਬਾ ਨਾ ਕਿਹਾ ਜਾਵੇ ਭਗਤ ਕਿਹਾ ਜਾਵੇ ਤੇ ਗੁਰੂ ਪੈਰੀ ਸਾਧ ਸੰਗਤ ਦੀ ਇਹ ਸੋਚਣ ਦਾ ਵਿਸ਼ਾ ਹੈ ਕੇਵਲ ਅਜੇ ਨਾ ਹੋਵੇ ਅਸੀਂ ਅੱਜ ਠੰਡੇ ਹੋ ਕੇ ਬੈਠ ਜੀਏ ਤੇ ਗੱਲ ਕਹੀਏ ਵੀ ਉਹ ਕਹਿੰਦੇ ਅੱਜ ਉਹਨਾਂ ਨੇ ਉਹਨਾਂ ਨੂੰ ਹੁਕਮ ਕੀਤਾ ਹੈ ਕੱਲੂ ਸਾਨੂੰ ਕਰਨਗੇ ਅੱਜ ਸਾਨੂੰ ਸੋਚਣ ਦੀ ਅਵਸ਼ਕਤਾ ਹੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੀ ਸੋਚ ਜਿਨ੍ਹਾਂ ਦੀ ਵਿਚਾਰਧਾਰਾ ਇੱਕ ਸੰਪਰਦਾਇ ਇੱਕ ਵਰਨ ਇੱਕ ਜਾਤੀ ਦੇ ਲੋਕਾਂ ਲਈ ਨਹੀਂ ਹੈ ਗੁਰੂ ਰਵਿਦਾਸ ਜੀ ਮਹਾਰਾਜ ਮੇਰੀ ਜਾਤ ਕੁੱਟ ਬਾਂਡਲਾ ਢੋਰ ਟਵੰਤਾ ਨਿਤਹਿ ਬਨਾਰਸੀ ਆਸ ਪਾਸਾ ਆਪ ਵਿਪਰ ਪ੍ਰਧਾਨ ਤੇ ਕਰਹਿ ਡੰਡੋਤ ਤੇਰੇ ਨਾਮ ਸਰਣਾਏ ਰਵਿਦਾਸ ਦਾਸਾ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਚਾਰੇ ਵਰਨਾਂ ਦੇ ਲੋਕ ਆ ਕੇ ਡੰਡਵਤ ਹੋਏ ਐ ਤੇ ਗੁਰੂ ਪੈਰੀ ਸਾਧ ਸੰਗਤ ਦੀ ਅੱਜ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅਵਸ਼ਕਤਾ ਹੈ ਜ਼ਰੂਰਤ ਹੈ ਇਕੱਠੇ ਹੋਣ ਦੀ ਇਹੋ ਜਿਹੀਆਂ ਛੇੜਖਾਨੀਆਂ ਪਿੱਛੇ ਜੇ ਇੱਕ ਸੱਜਣ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਪੋਸਟਰ ਰੀਲਿਸ ਕੀਤਾ ਗਿਆ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਉੱਤੇ ਪੱਗ ਵਾਲੀ ਤਸਵੀਰ ਲਗਾ ਦਿੱਤੀ ਹੈ ਤੇ ਉਹ ਕਹਿਣ ਲੱਗੇ ਸਾਨੂੰ ਇਹ ਗੱਲ ਅੱਛੀ ਲੱਗਦੀ ਹੈ ਸਾਨੂੰ ਚੰਗਾ ਲੱਗਦਾ ਹੈ ਮੈਂ ਉਹਨੂੰ ਗੱਲ ਕਹੀ ਵੀ ਅਗਰ ਗੁਰੂ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ ਜਿਸ ਦਿਨ ਜੋ ਸਾਨੂੰ ਚੰਗਾ ਲੱਗਣ ਲੱਪਿਆ ਫਿਰ ਨੁਕਸਾਨ ਹੋ ਜਾਏਗਾ ਸਾਡੇ ਰਹਿਬਰ ਸਾਡੇ ਗੁਰੂ ਸਾਨੂੰ ਪਿਆਰੇ ਨੇ ਜਿੱਥੇ ਅਸੀਂ ਆਪਣੇ ਰਹਿਬਰਾਂ ਦਾ ਸਤਿਕਾਰ ਕਰਦੇ ਆਂ ਉਥੇ ਸਾਰੇ ਧਰਮਾਂ ਦਾ ਸਾਰੇ ਰਹਿਬਰਾਂ ਦਾ ਸਤਿਕਾਰ ਕਰਦੇ ਆਂ ਜਿੱਥੇ ਅਸੀਂ ਸਤਿਕਾਰ ਕਰਦੇ ਆਂ ਅਗਰ ਸਾਡੇ ਗੁਰੂ ਦੇ ਨਾਲ ਸਾਡੇ ਬਾਪ ਦੇ ਨਾਲ ਉਹਨਾਂ ਦੇ ਨਾਮ ਦੇ ਨਾਲ ਉਹਨਾਂ ਦੀ ਫੋਟੋ ਦੇ ਨਾਲ ਕੋਈ ਛੇੜਖਾਨੀ ਕਰੇਗਾ ਰਵਦਾਸੀਆ ਕੌਮ ਜਵਾਬ ਵੀ ਦੇਣਾ ਜਾਣਦੀ ਹੈ ਤੋਂ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਜਾਗਣ ਦੀ ਲੋੜ ਹੈ ਅੱਜ ਸਾਨੂੰ ਅਵਸ਼ਕਤਾ ਹੈ ਜਿੱਥੇ ਵੀ ਜੇ ਸਟੇਜ ਦੇ ਵੀ ਉੱਤੇ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਤੋਂ ਇਲਾਵਾ ਸਤਿਗੁਰੂ ਤੋਂ ਇਲਾਵਾ ਅਗਰ ਕੋਈ ਆਦਮੀ ਸਾਡੇ ਗੁਰੂ ਨੂੰ ਭਗਤ ਕਹਿ ਕੇ ਜਾਂ ਕਿਸੇ ਹੋਰ ਨਾਮ ਦੇ ਨਾਲ ਜਿਹੜਾ ਸਾਡੀ ਕੌਮ ਨੂੰ ਨਹੀਂ ਮਨਜ਼ੂਰ ਹੈ ਤੇ ਗੁਰੂ ਪਿਆਰੀ ਸਾਧ ਸੰਗਤ ਦੀ ਕੱਲ ਨੂੰ ਅਗਰ ਕੋਈ ਉਹਦਾ ਨੁਕਸਾਨ ਹੁੰਦਾ ਹੈ ਉਸ ਸੰਸਥਾ ਜ਼ਿੰਮੇਦਾਰ ਹੈ ਕੱਲ ਨੂੰ ਅਗਰ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਉਸ ਆਦਮੀ ਨੂੰ ਫੜ ਕੇ ਸਟੇਜ ਤੋਂ ਉਤਾਰ ਦਿੰਦੀ ਹੈ ਜਾ ਉਸ ਕਾਰਜਕ੍ਰਮ ਨੂੰ ਬੰਦ ਕਰਾ ਦਿੱਤਾ ਜਾਂਦਾ ਹੈ ਤੇ ਉੱਥੇ ਦੀ ਸੰਸਥਾ ਜਿਹੜੀ ਉਹ ਜ਼ਿੰਮੇਵਾਰ ਹੋਵੇਗੀ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਜ਼ਿਆਦਾ ਲੰਮਾ ਵਿਸਤਾਰਪੂਰਵਕ ਨਾ ਜਾਂਦੇ ਹੋਏ ਆਪ ਸਭ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਅਸੀਂ ਕਿਸੇ ਧਰਮ ਦੇ ਕਿਸੇ ਸੰਪਰਦਾਏ ਦੇ ਕਿਸੇ ਜਾਤੀ ਦੇ ਵਿਰੋਧ ਵਿੱਚ ਨਹੀਂ ਆ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਲਈ ਇਕਤਾ ਸਮਾਨਤਾ ਆਪਸ ਵਿੱਚ ਭਾਈਚਾਰੇ ਦਾ ਊਚ ਨੀਚ ਦਾ ਭੇਦ ਭਾਵ ਖਤਮ ਕਰਨ ਦਾ ਪਾਵਨ ਸੰਦੇਸ਼ ਦਿੰਦਾ ਹੈ ਅਸੀਂ ਸ਼ਾਂਤੀ ਅਤੇ ਪ੍ਰੇਰਣ ਵਾਲੇ ਲੋਕ ਹੈ ਅਸੀਂ ਹਰ ਰੋਜ਼ ਸਾਰੇ ਧਰਮਾਂ ਦਾ ਸਤਿਕਾਰ ਕਰਨ ਦਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸੰਤ ਮਾਪੁਰ ਸੰਦੇਸ਼ ਦਿੰਦੇ ਹੈ ਲੇਕਿਨ ਜਿੱਥੇ ਅਸੀਂ ਸ਼ਾਂਤੀ ਦਾ ਸੰਦੇਸ਼ ਦਿੰਨੇ ਆ ਗੁਰੂ ਜੀ ਨੇ ਲਿਖਿਆ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਪੰ ਮਖੀਰਾ मधुदी मक्खी ਦੇ ਕੋਲ ਏਕਤਾ ਵੀ ਹੈ ਸੰਗਠਿਤ ਵੀ ਹੈ ਲੇਕਿਨ ਉਹਦੇ ਕੋਲ ਡੰਗ ਵੀ ਹੈ ਪ੍ਰਯੋਗ ਉਦੋਂ ਕਰਦੀ ਹੈ ਜਦੋਂ ਕੋਈ ਛੇੜਖਾਨੀ ਕਰਦਾ ਹੈ ਤੇ ਆਓ ਸਾਨੂੰ ਜ਼ਰੂਰਤ ਹੈ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪਵਿੱਤਰ ਉਪਦੇਸ਼ਾਂ ਤੇ ਗੁਰੂ ਜੀ ਦੇ ਬਾਣੀ ਤੇ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਆਓ ਅਸੀਂ ਸਾਰਿਆਂ ਅੱਜ ਗੁਰੂ ਰਵਿਦਾਸ ਸੁਭਾਵਾ ਮਹਾਂਪੁਰਸ਼ ਇਕੱਤਰ ਹੋਏ ਆ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਕੌਮ ਜਾਗ ਚੁੱਕੀ ਹੈ ਗੁਰੂ ਰਵਿਦਾਸ ਨਾਮ ਲੇਵਾ ਜਾਗ ਚੁੱਕੀਆਂ ਨੇ ਔਰ ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦਾ ਗਿਆਨ ਹੈ ਕਿ ਭਾਈ ਅਗੀ ਅਸੀਂ ਇਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਐ ਅੱਜ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਜਾਗ ਚੁੱਕੀਆਂ ਨੇ ਤੋਂ ਮੈਂ ਸੁਭਾਮਾ ਦਾ ਸੰਤ ਮਹਾਂਪੁਰਸ਼ਾਂ ਦਾ ਡੇਰਾ ਸ੍ਰੀ 108 ਸੰਸਰਵੰਦਾ ਜੀ ਸਤਖੰਡ ਬੱਲਾ ਔਰ ਕਹਿਰ ਰਵਿਦਾਸ ਖਲਾਸਚ ਮਾਰਾ ਸੰਸਥਾ ਜੋ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਆਪ ਸਭ ਸੰਗਤਾਂ ਦਾ ਇੱਕ ਵਾਰ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇੱਥੇ ਮੈਂ ਬਾਣੀ ਨੂੰ ਬਰਾਮਦ ਦਿੰਦਾ ਹਾਂ ਜੀ ਜੈ ਗੁਰਦੇਵ ਬੋਲੇ ਸੋਨ ਰਪੇ ਸ਼ਿਗੁਰ ਵੀਦਾਸ ਵਾਹਿਗੁਰੂ ਸਤਗੁਰੂ Swami ਸਰਵੰਦਾਸ ਮਹਾਰਾਜ ਕੀ ਅਮਰ ਸੀ ਸੰਤ ਰਾਮਾਨੰਦ ਮਹਾਰਾਜ ਕੀ ਸਾਰੇ ਪ੍ਰੇਖ ਭਗਵਾਨ ਕੀ ਜੈ ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ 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 ਬੋਲੇ ਈਸੋ ਨਰਪਹਿ ਸ਼ੁਗਰਵਿਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਧੰਨ ਗੁਰਦੇਵ ਸਤਿਨਾਮ